ਆ ਇਹ ਮੇਰਾ ਸੂਟ ਹੈ ਨਾ, ਮਤਲਬ ਪੈਕਿੰਗ ਵਗੈਰਾ ਕਰ ਰਹੀ ਹਾਂ ਮੈਂ, ਜਾਣਾ ਹੈ ਸਵੇਰੇ। ਤੇ ਠੀਕ ਆ। ਤੇ ਆਹ ਏ ਗਗਨ ਦਾ ਸੂਟ ਹੈ ਨਾ। ਠੀਕ ਹੈ। ਆਹ ਗਗਨ ਦਾ ਸੂਟ ਆ, ਆਹ ਗਗਨ ਨੇ ਸੂਟ ਲਿਆ ਸੀ। ਆਹ ਪਜਾਮਾ ਜਾਣੀ ਪਲਾਜੋ, ਆਹ ਕਮੀਜ਼। ਅਸੀਂ ਵਿਆਹ ਵਾਲੇ ਦਿਨ ਪਾਏ ਨਹੀਂ ਗੇ, ਮਤਲਬ ਪੁੱਠਾ ਏ, ਸਿੱਧਾ ਨਹੀਂ ਕਰਤਾ, ਪਾ ਕੇ ਦੇਖਿਆ ਸੀ, ਪੁੱਠਾ ਏ। ਅਸੀਂ ਬਰਾਤ ਵਾਲੇ ਦਿਨ ਦੂਜੇ ਪਾ ਲਏ, ਅਸੀਂ ਸੋਚਿਆ ਦੂਜੇ ਦਿਨ ਪਾਰਟੀ ਤੇ ਪਾਵਾਂਗੇ, ਪਾਰਟੀ ਤੇ ਪਾਏ ਨਹੀਂ ਗਏ। ਆਹ ਮੇਰੀ ਚੁੰਨੀ ਆ ਤੇ ਆਹ ਵਿਚਾਰੀ ਗਗਨ ਨੇ ਮੇਰੇ ਨਾਲ ਸੇਮ ਸੇਮ ਖਰੀਦਿਆ ਸੀ। ਆਹ ਗਗਨ ਦਾ ਗਰੀਬਣੀ ਦਾ ਸੂਟ ਆ, ਆਹ ਉਹਦੀ ਚੁੰਨੀ ਆ ਵਿਚਾਰੀ ਨੇ, ਉਹਨੇ ਇੱਕ ਵਾਰ ਵੀ ਨਹੀਂ ਪਾਇਆ। ਹਾਂਜੀ, ਮੈਂ ਹੁਣ ਜਾ ਰਹੀ ਹਾਂ ਮਾਸੀ ਕੇ ਘਰ ਮਿਲਣ। ਉਧਰ ਮਾਸੀ ਨੇ ਬੁਲਾਇਆ ਸੀ ਕਿ ਪੰਜਾਬ ਜਾਣ ਤੋਂ ਪਹਿਲਾਂ ਸਾਨੂੰ ਆ ਕੇ ਮਿਲ ਕੇ ਜਾਈਂ। ਹੁਣ ਮੈਂ ਗੋਪੀ ਨਾਲ, ਮੈਂ ਤੇ ਜੋਤ ਅਸੀਂ ਜਾ ਰਹੇ ਹਾਂ ਐਕਟਿਵਾ ਤੇ ਮਾਸੀ ਦੇ ਘਰੇ ਮਿਲਣ ਮਾਸੀ ਨੂੰ। ਪਹਿਲਾਂ ਮੇਰੇ ਯਾਦ ਸੀ ਮੈਂ ਟੋਪੀ ਚੱਕੂੰਗੀ ਇਹਦੀ, ਧਿਆਨ ਹੀ ਭੁੱਲ ਗਿਆ। ਸਿਰ ਨੂੰ ਠੰਡ ਪਊ, ਸਿਰ ਨੂੰ ਹਵਾ ਪੈਣੀ ਆ ਕੁੜੀ ਦੇ। ਆਹ ਨੇ ਅਸਲੀ ਯੂਪੀ ਦੇ ਖੇਤ। ਇਹਨੂੰ ਕਹਿੰਦੇ ਯੂਪੀ ਦੀਆਂ ਸੜਕਾਂ। ਹਾਂ।
ਬਾਬੇ ਨੇ ਤੇਰੇ ਕੋਲ ਹੋਈ ਜਾਂਦਾ ਬਾਬਾ।
ਹਾਂ, ਹਾਂ।
ਬੀਬੀ ਕੱਲ੍ਹ ਨੂੰ ਕਹੇ ਮੈਂ ਵੀ ਨਾਲ ਜਾਣਾ, ਫਿਰ ਏਦਾਂ ਨਹੀਂ ਠੀਕ ਰਹਿੰਦਾ।
ਇੱਧਰ ਵਧੀਆ ਖੁੱਲੇ ਖੁੱਲੇ ਕੱਲੇ ਕੱਲੇ ਘਰ ਆ। ਹਾਂ, ਇਹ ਅਸਲੀ ਯੂਪੀ ਦੀਆਂ ਸੜਕਾਂ। ਕੀ ਹੋ ਗਿਆ? ਓ ਹੋ ਹੋ ਹੋ। ਮੁੰਡਿਆ ਧਿਆਨ ਨਾਲ, ਸਕੂਟੀ ਸਾਨੂੰ ਰੋੜ ਨਾ ਦੇਈਂ। ਉੱਤਰ ਜਾਵਾਂ ਮੈਂ? ਮੰਮੀ, ਕੀ ਕਰਦਾ ਭਾਈ? ਇਹ ਪੱਗੂ ਕਾ ਘਰ ਹੈ ਨਾ?
ਹਾਂ।
ਓਏ ਕੁੜੀ ਡਰ ਵਾ ਮੇਰੀ ਕੁੱਤੇ, ਮੈਂ ਧੱਕਾ ਮਾਰਨਾ ਪਿੱਛੋਂ। ਵੇ ਨਾ ਵੇ, ਸਕੂਟੀ ਚਲਾ ਲਾ ਸਿੱਧਾ ਕੇ ਰੋਕੂਗੀ।
ਇਤਨੀ ਕਿੱਥੇ ਚਿੰਬੜੀ ਫਿਰਦੀ ਆ?
ਉਹ ਨਹੀਂ ਬਰਦਾਸ਼ਤ ਕਰਦੀ।
ਉਹਨਾਂ ਤੇ ਜਾਣਾ।
ਹਾਂ, ਹਾਂ। ਇਹਨਾਂ ਦੇ ਜਵਾਕ ਕਿੰਨੇ ਨੇ? ਸਾਰਿਆਂ ਦੇ ਜਵਾਕ ਕਿੰਨੇ ਨੇ?
ਜਵਾਕ ਬੂਬੀ ਦੇ ਨੇ।
ਹਾਂ।
ਦੋ ਕੁੜੀਆਂ, ਇੱਕ ਮੁੰਡਾ। ਦੋ ਪਰਲੇ।
ਠੀਕ ਆ।
ਤਿੰਨ ਪਰਲੇ ਤੇ ਤਿੰਨ ਉਰਲੇ ਦੇ।
ਛੇ ਜਵਾਕ ਨੇ। ਹਾਂ, ਹਾਏ, ਮੈਂ ਸ਼ਗਨ ਤਾਂ ਦੇ ਕੇ ਆਉਂਗੀ। ਪਤਾ ਨਹੀਂ 100-100 ਦਊਂਗੀ, ਕਿੰਨਾ ਦਊਂਗੀ, ਪਤਾ ਕੀ ਹੈ, ਮਾਸੀ ਨੇ ਸਪੈਸ਼ਲ ਬੁਲਾਇਆ ਵੀ ਜਾਣ ਤੋਂ ਪਹਿਲਾਂ ਹੋ ਕੇ ਜਾਈਂ। ਤੇ ਜੇ ਮਾਸੀ ਸ਼ਗਨ ਵਿਹਾਰ ਕਰੇ ਨਾ ਕਰੇ, ਪਰ ਮੇਰਾ ਵੀ ਹੱਕ ਬਣਦਾ ਜੇ ਮਾਸੀ ਸ਼ਗਨ ਵਿਹਾਰ ਕਰੂਗੀ ਵੀ। ਹਾਂ।
ਨਹੀਂ, ਮੈਂ ਸਾਰਿਆਂ ਨੂੰ ਇੱਕ ਬਰੋਬਰ ਦਊਂ, ਮੇਰੇ ਲਈ ਸਾਰੇ ਇੱਕੋ ਜਿਹੇ ਨੇ, ਹਨਾ? ਦੋਨਾਂ ਘਰਾਂ ਦੇ ਜਵਾਕਾਂ ਨੂੰ ਦੇਵਾਂਗੀ ਸ਼ਗਨ ਮੈਂ। ਮੇਰੇ ਲਈ ਤਾਂ ਸਾਰੇ ਇੱਕੋ ਜਿਹੇ ਨੇ।
ਆ ਜਾ, ਆ ਜਾ, ਆ ਜਾ, ਹੁਣ ਆ ਜਾ।
ਆਪਾਂ ਨਾਨੀ ਘਰ ਆਏ ਆ, ਦੂਜੀ ਨਾਨੀ ਘਰ। ਮੇਰੀ ਮਾਸੀ ਘਰੇ, ਤੇਰੀ ਨਾਨੀ ਘਰੇ।
ਪਹਿਲਾਂ ਇੱਧਰ ਚਾਹ ਪੀਣੀ ਆ?
ਜਿੱਧਰ ਮਰਜ਼ੀ।
ਫਿਰ ਉੱਧਰ।
ਜੋਤਾ ਮੇਰੀ ਬੇਰ ਮੰਗ ਰਹੀ ਆ। ਮੈਂ ਜੋਤ ਨੂੰ ਬੇਰ ਤੋੜ ਕੇ ਦੇਣ ਲੱਗੀ ਆ। ਆਰੇ ਬੇਰੀ ਨੂੰ ਕੰਨੇ ਬੇਰ ਲੱਗੇ ਹੈ। ਹਜੇ ਹੋਲੀ ਲਾਗੇ ਜਾ ਕੇ ਪੱਕਣੇ ਨੇ ਇਹ। ਮੇਰੀ ਕੁੜੀ ਜਿੱਦ ਕਰ ਰਹੀ ਸੀ ਬੇਰਾਂ ਨੂੰ, ਮੈਂ ਕਿਹਾ ਚੱਲ ਦੋ ਕੁ ਤੋੜ ਕੇ ਦੇ ਦੇਣੀ ਆ। ਆ ਗਈਆਂ, ਆ ਗਈਆਂ, ਮੈਂ ਅੰਦਰ ਆ ਗਈਆਂ, ਚਲੋ। ਇੰਨੇ ਕੁ ਤੋੜ ਲਏ ਨੇ ਮੈਂ। ਲੈ ਹੁਣ ਕੱਚੇ ਨੇ ਪੁੱਤਰ ਬਾਕੀ ਹਜੇ। ਖੰਘਣਾ ਤਾਂ ਆਪਾਂ ਨੂੰ ਪਹਿਲਾਂ ਹੀ ਸਾਹ ਹੁੰਦਾ, ਇਹਨਾਂ ਨੇ ਖਵਾ ਖਵਾ ਕੇ ਇੱਥੇ ਤਲਿਆ ਤਲਿਆ। ਚੱਕ ਲੈ, ਮੁੱਠੀ ਭਰ ਲੈ, ਸਾਰੇ ਚੱਕ ਲੈ।
ਕੀ ਹੈ?
ਆ ਗਈਆਂ, ਆ ਗਈਆਂ।
ਕੀ ਹੈ?
ਮੈਂ ਆਪਦੀ ਕੁੜੀ ਨੂੰ ਬੇਰ ਦੇ ਰਹੀ ਸੀ। ਬੇਰ ਆ, ਬੇਰ ਆ।
ਹਾਂਜੀ, ਮੈਂ ਮਾਸੀ ਕੇ ਘਰੋਂ ਆ ਕੇ ਹੋ ਚੁੱਕੀ ਹਾਂ ਤਿਆਰ। ਜੋਤਾ ਵੀ ਤਿਆਰ ਹੋ ਗਿਆ। ਹੁਣ ਅਸੀਂ ਵਾਪਸੀ ਜਾ ਰਹੇ ਹਾਂ ਲੁਧਿਆਣੇ ਨੂੰ। ਮੈਂ ਤੇ ਜੋਤ ਜਾ ਰਹੇ ਹਾਂ, ਕਾਕਾ ਨਹੀਂ ਜਾ ਰਿਹਾ। ਕਾਕਾ ਤੇ ਜੋਤ ਬਾਅਦ ਚ ਆਉਣਗੇ। ਕਾਕਾ ਕਹਿੰਦਾ ਮੈਂ ਕੁਛ ਦਿਨ ਹੋਰ ਰੁਕਣਾ ਇੱਥੇ। ਮੈਂ ਤੇ ਜੋਤ ਚੱਲੇ ਹਾਂ। ਫਿਰ ਤੁਹਾਨੂੰ ਪਤਾ ਇਕੱਲਿਆਂ ਦਾ ਘਰ ਔਖਾ ਹੋ ਜਾਂਦਾ, ਘਰ ਵੀ ਸਾਂਭਣਾ ਜਾ ਕੇ, ਕਾਫੀ ਦਿਨ ਹੋ ਗਏ ਆਏ ਹੋਏ। ਹਾਂਜੀ, ਮੈਂ ਤੇ ਜੋਤ ਸਟੇਸ਼ਨ 'ਤੇ ਆ ਚੁੱਕੇ ਹਾਂ। ਅਸੀਂ ਤਿਆਰ ਹੋ ਕੇ ਦੋਨੋਂ ਜਣੀਆਂ ਆ ਗਈਆਂ। ਟ੍ਰੇਨ ਦਾ ਕਰ ਰਹੇ ਹਾਂ ਵੇਟ। ਰਾਤ ਦੇ 8:30 ਵੱਜ ਚੁੱਕੇ ਨੇ, ਟ੍ਰੇਨ ਲੇਟ ਆ, ਤੇ ਇਸ ਕਰਕੇ ਹੁਣ ਅਸੀਂ ਸਟੇਸ਼ਨ 'ਤੇ ਬੈਠੇ ਹਾਂ। ਕਾਕਾ ਤਾਂ ਤੁਹਾਨੂੰ ਪਤਾ ਆ ਨਹੀਂ ਰਿਹਾ ਨਾਲ।
ਪੁੱਤ ਆ ਕੇ ਕੱਪੜੇ ਚੇਂਜ ਕਰਕੇ ਖੇਡਣ ਲੱਗ ਗਿਆ।
ਦੇਖੋ, ਮੈਂ ਨਾ ਸਕੂਲ ਬਣਾ ਰਿਹਾ।
ਹਾਂ, ਸਕੂਲ ਬਣਾ ਰਿਹਾ। ਆਹ ਪੁੱਤ ਦੀਆਂ ਮੁੰਨੀਆਂ ਪੜ੍ਹਾਈ ਕਰਦੀਆਂ ਨੇ। ਤੇ ਸਾਡੇ ਖੰਡਾਰੇ ਖੰਡੂਰੇ ਉਵੇਂ ਹੀ ਪਏ ਨੇ। ਆਹ ਕੰਬਲ ਹੁਣ ਉੱਧਰੋਂ ਚੱਕ ਕੇ ਲਿਆਈ ਆਂ ਤੇ ਆ ਮੈਂ ਪਰਸ ਚੋਂ ਸਮਾਨ ਕੱਢਿਆ ਮੇਕਅਪ ਦਾ। ਤੇ ਕੁਛ ਇਹਦੇ 'ਚ ਸਮਾਨ ਆ ਮੇਰਾ, ਕਿਉਂਕਿ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਆ ਨਾ। ਕੁਛ ਮੇਰਾ ਮੇਕਅਪ ਦਾ ਸਮਾਨ ਇਹਦੇ 'ਚ ਆ। ਹਾਏ, ਕੁਛ ਆਹ ਸਮਾਨ ਸਮੂਨ, ਦਵਾਈਆਂ ਦਵੂਈਆਂ ਕੱਢੀਆਂ। ਆਹ ਟ੍ਰੇਨ ਦੀ ਟਿਕਟ।
ਪਰਸ ਗਿੱਲਾ ਹੋ ਗਿਆ, ਸਾਰੇ ਹੀ ਭਿੱਜ ਗਿਆ ਪਰਸ, ਬੈਗ ਬੂਗ ਸੀ ਸਾਰੇ ਭਿੱਜ ਗਏ। ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਸੀ ਨਾ। ਇੱਧਰ ਬਿਸਤਰੇ ਬੁਸਤਰੇ ਤਾਂ ਉਵੇਂ ਛੱਡ ਗਏ ਸੀ। ਆਹ ਤਾਂ ਹੁਣ ਚੇਂਜ ਕੀਤੇ, ਆਹ ਵਾਲਾ ਸੂਟ ਮੈਂ ਖੋਲ੍ਹਿਆ। ਏਸੀ ਛੱਡ ਗਈਆਂ ਸੀ, LCD ਲੈ ਗਈਆਂ ਸੀ। LCD ਦੇ ਚੱਕਰ 'ਚ ਤਾਂ ਸਾਡਾ ਸੂਟਕੇਸ ਖੋਇਆ, ਨਾ LCD ਲਿਜਾਂਦੇ ਨਾ ਸੂਟਕੇਸ ਖੋਂਦਾ ਸਾਡਾ। ਤੇ ਆਹ ਚੂਹਿਆਂ ਨੇ ਪਿੱਛੋਂ ਹਾਲਤ ਕੀ ਕੀਤੀ ਹੋਈ ਆ। ਆਹ ਦਰਵਾਜ਼ਾ ਨਹੀਂ ਸੀ ਖੋਲ੍ਹਿਆ, ਇਹਦੇ ਪਿੱਛੇ ਵੀ ਮਿੱਟੀ ਕੱਢੀ ਸੀ ਮੈਂ, ਸਾਰੀ ਇੱਧਰ ਕਰੀ ਆ। ਭੰਡਾਰ ਇੰਨਾ ਚੂਹੇ ਨੇ ਨੁਕਸਾਨ ਕਰਿਆ, ਦੇਖੋ। ਇਹਦੇ ਥੱਲੇ ਵੀ, ਅੰਦਰ ਵੀ ਮਿੱਟੀ ਨਾਲ ਅਲਮਾਰੀ ਭਰੀ ਪਈ ਆ। ਹੁਣ ਸਭ ਤੋਂ ਪਹਿਲਾਂ ਮੈਂ ਚਾਹ ਬਣਾਉਂਗੀ, ਚਾਹ ਬਣਾ ਕੇ ਪੀਵਾਂਗੇ। ਚਾਹ ਚੂਹ ਪੀ ਕੇ ਉਸ ਤੋਂ ਬਾਅਦ 2-3 ਘੰਟੇ ਸੌਂਗੀ, ਫਿਰ ਉੱਠ ਕੇ ਕੰਮ ਦੇਖੂੰਗੀ ਕੀ ਕਰਨਾ। ਪਹਿਲਾਂ ਉੱਪਰ ਵਾਲਿਆਂ ਨੇ ਗੇਟ ਹੀ ਨਹੀਂ ਖੋਲ੍ਹਿਆ। ਮਤਲਬ ਅਸੀਂ 7 ਵਜੇ ਟ੍ਰੇਨ ਉਤਰ ਗਈਆਂ ਸੀਗੀਆਂ। ਟ੍ਰੇਨ ਨੇ 5 ਵਜੇ ਲੁਧਿਆਣੇ ਲਾਉਣਾ ਸੀ, ਪਰ ਸਾਨੂੰ 7 ਵਜੇ ਲਾਇਆ, ਟ੍ਰੇਨ ਲੇਟ ਸੀਗੀ। ਅੱਧਾ ਪੌਣਾ ਘੰਟਾ ਬਾਹਰ ਗਲੀ 'ਚ ਖੜ੍ਹੇ ਸੀ, ਗੇਟ ਭੰਨੀ ਗਏ, ਉੱਤੇ ਵਾਲੇ ਕਿਰਾਏਦਾਰਾਂ ਨੇ ਗੇਟ ਨਹੀਂ ਖੋਲ੍ਹਿਆ। ਇੰਨਾ ਗੇਟ ਭੰਨਿਆ, ਸਾਰਾ ਗਲੀ ਗੁਆਂਢ ਇਕੱਠਾ ਹੋ ਗਿਆ ਰੌਲਾ ਸੁਣ ਕੇ, ਪਰ ਇਹ ਨਹੀਂ ਉੱਠੇ। ਘੱਟ ਤੋਂ ਘੱਟ 10-15 ਥੱਲੋਂ ਮੈਂ ਇੱਟਾਂ ਚੱਕ ਕੇ, ਏਡੇ ਏਡੇ ਪੱਕੇ ਇੱਟਾਂ ਦੇ ਰੋੜੇ ਕੋਠੇ 'ਤੇ ਵਗਾ ਵਗਾ ਮਾਰੇ। ਮੈਂ ਕਿਹਾ ਜਿਹਦਾ ਸਿਰ ਪਾੜਦਾ ਪਾੜ ਜਾਣ ਦੇ, ਫਿਰ ਮੈਂ ਕੀ ਕਰਾਂ, ਹੈ ਨਾ। ਮੀਂਹ ਪੈ ਰਿਹਾ ਸੀ, ਕੁਛ ਤਾਂ ਪਿੱਛੋਂ ਭਿੱਜ ਕੇ ਆਈਆਂ ਇੱਥੋਂ ਰੇਲਵੇ ਸਟੇਸ਼ਨ ਤੋਂ ਘਰ ਤੱਕ। ਟ੍ਰੇਨ 'ਚ ਤਾਂ ਚਲੋ ਕੀ ਭਿੱਜਣਾ ਸੀਗਾ। ਫਿਰ ਇੱਥੇ ਬਾਹਰ ਗਲੀ 'ਚ ਖੜ੍ਹੀਆਂ ਖੜ੍ਹੀਆਂ ਭਿੱਜ ਗਈਆਂ, ਨਾ ਕਿਤੇ ਬਹਿਣ ਨੂੰ ਥਾਂ, ਨਾ ਖੜ੍ਹਨ ਨੂੰ। ਜਿਹੜੀ ਬਾਹਰ ਦੁਕਾਨ ਆ ਛੋਟੀ ਜਿਹੀ, ਉਹ ਦੁਕਾਨ ਦੇ ਮੂਹਰੇ ਨੂੰ ਥੋੜ੍ਹਾ ਜਿਹਾ ਸ਼ਟਰ ਜਿਹਾ ਪਾਇਆ, ਉਹਦੇ ਥੱਲੇ ਜੋਤ ਖੜ੍ਹਾਤੀ, ਬੈਗ ਰੱਖਤਾ। ਮੈਂ ਗੇਟ ਖੜਕਾਈ ਜਾ ਰਹੀ ਹਾਂ, ਖੜਕਾਈ ਜਾ ਰਹੀ ਹਾਂ, ਨਹੀਂ ਖੋਲ੍ਹ ਰਹੇ। ਕੰਨੀਆਂ ਹੀ ਇੱਟਾਂ ਉੱਟਾਂ ਮਾਰੀਆਂ ਕੋਠੇ 'ਤੇ, ਮਸੀਂ ਜਾ ਕੇ ਆ ਕੇ ਉਹਨਾਂ ਨੇ ਅੱਧੇ ਪੌਣੇ ਘੰਟੇ ਬਾਅਦ ਗੇਟ ਖੋਲ੍ਹਿਆ ਵੀ ਸਾਡੀ ਬੁਰੀ ਹਾਲਤ ਹੋ ਗਈ। ਜੀਅ ਤਾਂ ਕਰ ਰਿਹਾ ਸੀ ਵੀ ਬਾਲਾਂ ਤੋਂ ਫੜ ਕੇ ਚੱਕ ਕੇ ਬਾਹਰ ਮਾਰਾਂ ਮੈਂ। ਬਹੁਤ ਖਿਝ ਆ ਰਹੀ ਸੀ ਮੈਨੂੰ। ਐਂ ਕਰਦੇ, ਕਿਤੇ ਵੀ ਚਲੇ ਜਾਓ, ਇੱਕ ਦਿਨ ਲਈ ਵੀ ਚਲੇ ਜਾਓ ਨਾ, ਇਹਨਾਂ ਨੇ ਗੇਟ ਨਹੀਂ ਖੋਲ੍ਹਣਾ ਗਾ। ਭੰਨੋ ਫਿਰ ਕਈ ਵਾਰ ਹੋ ਗਿਆ, ਅੱਜ ਪਹਿਲੀ ਵਾਰ ਨਹੀਂ, ਮੈਂ ਕਈ ਵਾਰ ਇੱਟਾਂ ਚੱਕ ਚੱਕ ਥੱਲੋਂ ਕੋਠੇ 'ਤੇ ਵਗਾ ਵਗਾ ਕੇ ਮਾਰਦੀ, ਫਿਰ ਗੇਟ ਖੋਲ੍ਹਦੇ ਨੇ। ਇਹਨਾਂ ਦੇ ਦਿਹਾੜੀ 'ਚ 50 ਰਿਸ਼ਤੇਦਾਰ ਆ ਜਾਣ, 20 ਆ ਜਾਣ, ਮੈਂ ਸਾਰਾ ਦਿਨ ਗੇਟ ਖੋਲ੍ਹਦੀ ਰਹਿੰਦੀ ਹਾਂ, ਸਾਰਾ ਦਿਨ। ਹੁਣ ਕੋਈ ਰਿਸ਼ਤੇਦਾਰ ਆ ਜਾਏ, ਮੈਂ ਕਦੇ ਨਹੀਂ ਅੱਜ ਤੋਂ ਬਾਅਦ ਗੇਟ ਖੋਲ੍ਹੂੰਗੀ। ਇਹਨਾਂ ਨੂੰ ਵੀ ਪਤਾ ਲੱਗੇ ਵੀ ਬਾਹਰ ਬੰਦੇ ਨੂੰ ਖੜ੍ਹ ਕੇ ਗੇਟ ਖੜਕਾਉਣਾ ਜਾਂ ਇੰਤਜ਼ਾਰ ਕਰਨਾ ਗੇਟ ਖੁੱਲ੍ਹਣ ਦਾ ਕਿੰਨਾ ਔਖਾ ਲੱਗਦਾ ਹੈ ਨਾ। ਕੋਈ ਰਿਸ਼ਤੇਦਾਰ ਆ ਜਾਏ, ਮੈਂ ਰੋਟੀ ਪਕਾਉਂਦੀ ਹਾਂ ਤਾਂ ਵੀ ਵਿਚਾਲੇ ਛੱਡ ਕੇ ਗੇਟ ਖੋਲ੍ਹੂੰ, ਖਾਂਦੀ ਹਾਂ ਰੋਟੀ ਖਾਂਦੀ ਵੀ ਛੱਡ ਕੇ ਗੇਟ ਖੋਲ੍ਹੂੰਗੀ, ਸੁੱਤੀ ਪਈ ਹਾਂ ਦਵਾਈ ਲੈ ਕੇ ਸੁੱਤੀ ਪਈ ਉੱਠ ਕੇ ਵੀ ਗੇਟ ਖੋਲ੍ਹਦੀ ਹਾਂ, ਉੱਤੋਂ ਥੱਲੇ ਆ ਕੇ ਗੇਟ ਨਹੀਂ ਖੋਲ੍ਹਦੇ ਜੇ ਇਹਨਾਂ ਦਾ ਕੋਈ ਰਿਸ਼ਤੇਦਾਰ ਆ ਜੇ। ਵੈਸੇ ਇਹਨਾਂ ਦਾ ਹੱਕ ਆ, ਇਹਨਾਂ ਦੇ 50 ਰਿਸ਼ਤੇਦਾਰ ਆਉਂਦੇ, ਮੈਂ ਹੀ ਗੇਟ ਖੋਲ੍ਹਣਾ, ਮੈਂ ਹੀ ਲਾਉਣਾ, ਪਰ ਹੁਣ ਅੱਜ ਤੋਂ ਬਾਅਦ ਨਾ ਮੈਂ ਗੇਟ ਖੋਲ੍ਹੂੰਗੀ ਨਾ ਲਾਉਂਗੀ, ਇਹਨਾਂ ਨੂੰ ਪਤਾ ਚੱਲੂਗਾ। ਬੜਾ ਦਿਮਾਗ ਖਰਾਬ ਕੀਤਾ ਇਹਨਾਂ ਨੇ। ਇੱਕ ਤਾਂ ਸਫ਼ਰ 'ਚ ਥੱਕ ਕੇ, ਇੱਕ ਮੈਨੂੰ ਗੁੱਸਾ ਸੀ, ਕਾਕਾ ਨਹੀਂ ਮੇਰੇ ਨਾਲ ਆਇਆ ਛੋਟੇ ਵਾਲਾ ਗੁਰਿੰਦਰ, ਉੱਥੇ ਰਹਿ ਪਿਆ। ਉਹ 4 ਦਿਨ ਬਾਅਦ ਆਊਗਾ। ਇੱਕ ਬਾਰਿਸ਼ ਇੰਨੀ, ਮੈਂ ਤੇ ਜੋਤ ਆਏ ਹਾਂ। ਨਾਲੇ ਉਹਨੂੰ ਪਤਾ ਵੀ ਆਪਰੇਸ਼ਨ ਹੋਏ ਨੇ, ਆਪਰੇਸ਼ਨਾਂ ਕਰਕੇ ਵਜ਼ਨ ਨਹੀਂ ਚੱਕ ਸਕਦੇ, ਹੈ ਨਾ। ਇੱਕੋ ਹੀ ਬੈਗ ਲੈ ਕੇ ਆਈ ਹਾਂ, ਸਿਰਫ ਕੁੜੀ ਕੁੜੀ ਦੇ ਕੱਪੜੇ ਨੇ ਇਹਦੇ 'ਚ, ਮੇਰਾ ਕੋਈ ਕੱਪੜਾ ਨਹੀਂ। ਮੈਂ ਤਾਂ ਆਪਦੇ ਸਾਰੇ ਉੱਥੇ ਛੱਡ ਆਈ ਹਾਂ।
ਉਹਨੂੰ ਪਤਾ ਆਪਰੇਸ਼ਨਾਂ ਕਰਕੇ ਵਜਨ ਨਹੀਂ ਚੱਕ ਸਕਦੀ। ਮੈਂ ਕੁੜੀ ਵੀ ਚੱਕੀ, ਬੈਗ ਵੀ ਚੱਕਿਆ, ਪਰਸ ਵੀ ਚੱਕਿਆ, ਪਰਸ 'ਚ ਵੀ ਵਜਨ ਸੀ। ਬਹੁਤ ਬੁਰੀ ਹਾਲਤ ਹੋਈ ਮੇਰੀ। ਪੂਰਾ ਸਰੀਰ ਫੋੜੇ ਵਾਂਗੂ ਦਰਦ ਹੋ ਰਿਹਾ ਮੇਰਾ।